Longowaliasardar ji page ਦੇ ਨਾਲ ਜੁੜੇ ਸਾਰੇ ਸਰੋਤਿਆਂ ਨੂੰ ਮੈਂ ਬਿਕਰਮਜੀਤ ਸਿੰਘ ਰਾਓ ਆਪਣੇ ਵੱਡੇ ਭਰਾ ਸਰਦਾਰ ਅੰਮ੍ਰਿਤਪਾਲ ਸਿੰਘ ਸਿੱਧੂ ਸਾਹਿਬ ਵੱਲੋਂ ਸਾਰਿਆਂ ਨੂੰ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਦੋਸਤੋ, ਜਿਵੇਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਕਿ ਬਹੁਤ ਸਾਰੀਆਂ ਔਰਗੈਨਿਕ ਦੇਸੀ ਚੀਜ਼ਾਂ ਨੇ ਜਿਹੜੀਆਂ ਉਹ ਮਾਰਕੀਟ ਦੇ ਵਿੱਚ ਆ ਰਹੀਆਂ ਨੇ, ਕਿਉਂਕਿ ਲੋਕ ਸਿਹਤ ਪ੍ਰਤੀ ਚੇਤਨ ਹੋ ਰਹੇ ਨੇ। ਖਾਣ ਵਾਲੀਆਂ ਚੀਜ਼ਾਂ ਤਾਂ ਤੁਸੀਂ ਬਹੁਤ ਸਾਰੀਆਂ ਦੇਖੀਆਂ ਹੋਣਗੀਆਂ ਜਿਹਨੇ ਕੈਮੀਕਲ ਰਹਿਤ ਬਣ ਰਹੀਆਂ ਨੇ। ਅੱਜ ਤੁਹਾਨੂੰ ਨਵੀਂ ਇੱਕ ਚੀਜ਼ ਤੁਹਾਨੂੰ ਇੰਟਰੋਡਿਊਸ ਕਰਾਉਣੀ ਹੈ, ਉਹ ਇਨਸਾਨ ਨਾਲ ਤੁਹਾਨੂੰ ਮਿਲਾਉਣਾ ਹੈ ਜਿਹੜਾ ਇਹ ਕੰਸੈਪਟ ਲੈ ਕੇ ਆਏ ਨੇ। ਤੁਸੀਂ ਦੇਖਿਆ ਹੋਊ, ਬਹੁਤ ਸਾਰੇ ਲੋਕ ਜਾਣਦੇ ਵੀ ਹੋਣਗੇ, ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਬਾਈ ਜਗਦੀਪ ਰੰਧਾਵਾ ਜੀ, ਜਿਹੜੇ ਬੜੇ ਕ੍ਰੀਏਟਿਵ ਸੋਚ ਦੇ ਮਾਲਕ ਨੇ ਔਰ ਉਹਨਾਂ ਨੇ ਖਾਣ ਪੀਣ ਦੇ ਨਾਲ ਨਾਲ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜੋ ਆਪਾਂ ਸਾਬਣ ਤੇਲ ਵਗੈਰਾ ਵਰਤਦੇ ਹਾਂ, ਉਹਨੂੰ ਵੀ ਔਰਗੈਨਿਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਆਪਣੇ ਪੇਜ ਤੇ ਆਪਣੇ ਨਾਲ ਜੁੜੇ ਨੇ, ਤਾਂ ਮੈਂ ਬਹੁਤ ਬਹੁਤ ਸਵਾਗਤ ਕਰਦਾ ਜਗਦੀਪ ਜੀ ਤੁਹਾਡਾ ਪਹਿਲਾਂ ਤਾਂ ਬਾਈ ਜੀ।
ਧੰਨਵਾਦ ਜੀ।
ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਿਆ। ਇਹ ਔਰਗੈਨਿਕ ਸਾਬਣ ਦਾ ਕੰਸੈਪਟ ਕਿਵੇਂ ਦਿਮਾਗ ਦੇ ਵਿੱਚ ਆਇਆ, ਥੋੜ੍ਹਾ ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਜਾਣਨਾ ਪਊ ਪਹਿਲਾਂ।
ਦੇਖੋ ਜੀ, ਸਭ ਤੋਂ ਪਹਿਲਾਂ ਸਰਦਾਰ ਚੈਨਲ ਦਾ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਦੂਸਰੀ ਗੱਲ ਇਹ ਹੈ ਕਿ ਵੀ ਜਿਸ ਤਰ੍ਹਾਂ ਕੰਸੈਪਟ ਕੁਛ ਤਾਂ ਲੋੜ ਕਾਢ ਦੀ ਮਾਂ ਹੁੰਦੀ ਹੈ, ਇੱਕ ਇਹ ਕਹਾਵਤ ਵੀ ਹੈ ਜੀ।
ਬਿਲਕੁਲ।
ਜਦੋਂ ਆਪਾਂ ਕੋਈ ਕਿੱਤਾ ਕਰਨਾ, ਦੋ ਰੁਪਈਏ ਕਮਾਉਣੇ ਆ, ਤਾਂ ਉਹਦੇ ਲਈ ਆਪਾਂ ਨੂੰ ਆਪਣਾ ਸਮਾਂ ਜਿਹੜਾ ਉਹ ਆਪਾਂ ਨੂੰ ਕਿਸੇ ਕੰਮ 'ਤੇ ਲਾਉਣਾ ਪੈਂਦਾ। ਤਾਂ ਗੱਲ ਕੀ ਕਰੀਏ, ਆਪਣੇ ਗੋਟ ਫਾਰਮ ਦੇ ਨਾਲ ਨਾਲ ਕਾਫੀ ਪ੍ਰੋਡਕਟ ਹੈ ਜਿਹੜੇ ਉਹਨਾਂ ਦੇ ਵੱਲ ਧਿਆਨ ਦਿੱਤਾ। ਤਾਂ ਗੋਟ ਫਾਰਮ ਦੇ ਵਿੱਚ ਦੁੱਧ ਦੀ ਯਾਨੀ ਕਿ ਜਿਹੜੀ ਉਹਦੀ ਮਾਰਕੀਟ ਸੀਗੀ, ਉਹਦਾ ਰੇਟ ਆ ਉਹ ਬਹੁਤ ਜ਼ਿਆਦਾ ਡਾਊਨ ਸੀਗਾ।
ਠੀਕ ਹੈ ਜੀ।
ਦੁੱਧ ਬਹੁਤ ਕੀਮਤੀ ਆ ਬੱਕਰੀ ਦਾ, ਬਹੁਤ ਹੀ ਇੱਕ ਮੰਨ ਕੇ ਚਲੋ ਅੰਮ੍ਰਿਤ ਹੈ, ਪਰ ਉਹਦੀ ਜਿਹੜੀ ਕਦਰੀ ਹੈ ਉਹ ਬੇਕਦਰੀ ਹੈ, ਉਹਦੀ ਬੇਕਦਰੀ।
ਬੇਕਦਰੀ ਆਮ ਕਰਕੇ ਦੇਖਿਆ ਜਾਂਦਾ ਕਿ ਡੈਰੀਆਂ ਤੇ ਮੱਝ ਦੇ ਦੁੱਧ ਨੂੰ ਵੀ ਅੱਧਾ ਰੇਟ ਹੀ ਲੱਗਦਾ ਉਹਨਾਂ ਦਾ।
ਹਾਂਜੀ, ਅੱਧਾ ਰੇਟ ਲੱਗਦਾ। ਤਾਂ ਫਿਰ ਅਸੀਂ ਕੀ ਕੀਤਾ ਜੀ ਵੀ ਉਹਦੇ ਨਾਲ ਇੱਕ ਸੋਚਿਆ ਵੀ ਆਪਾਂ ਕਿਉਂ ਨਾ ਇਹਦਾ ਕੋਈ ਇੱਦਾਂ ਦਾ ਪ੍ਰੋਡਕਟ ਬਣਾਈਏ ਵੀ ਇੱਕ ਤਾਂ ਦੁੱਧ ਵੀ ਕੋਸਟਲੀ ਵਿਕੇ ਅਤੇ ਲੋਕਾਂ ਦੀ ਜਿਹੜੀ ਸਿਹਤ ਹੈ ਉਹ ਵੀ ਇਹਦੇ ਵਿੱਚ ਮੇਨਟੇਨ ਰਹੇ।
ਬਿਲਕੁਲ। ਓਕੇ।
ਕਿਉਂਕਿ ਪੁਰਾ ਪੁਰਾਤਨ ਟਮੇ ਸਮੇਂ ਦੇ ਵਿੱਚ ਮਾਵਾਂ ਯਾਨੀ ਕਿ ਬੱਚਿਆਂ ਨੂੰ ਦੁੱਧ ਦਹੀਂ ਦੇ ਨਾਲ ਨਵਾਉਂਦੀਆਂ ਜੀ ਰਾਓ ਸਾਹਿਬ।
ਠੀਕ ਹੈ ਜੀ।
ਤਾਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਦੇਖਿਆ ਵੀ ਆਪਾਂ ਕਿਉਂ ਨਾ ਗੋਟ ਮਿਲਕ ਦੀ ਆਪਾਂ ਇੱਕ ਸਾਬਣ ਬਣਾ ਦਈਏ।
ਠੀਕ ਹੈ ਜੀ।
ਤਾਂ ਫਿਰ ਉਹਨੂੰ ਇਸ ਦੇ ਵਿੱਚ ਇਨਵੋਲਵ ਕੀਤਾ ਮਿਲਕ ਨੂੰ, ਤਾਂ ਆਪਾਂ ਇਹ ਜਿਹੜੀ ਪਹਿਲਾ ਗੋਟ ਮਿਲਕ ਸਾਬਣ ਬਣਾਈ ਅਤੇ ਇਹਦਾ ਸਾਨੂੰ ਫੁੱਲ ਰਿਸਪੌਂਸ ਮਿਲਿਆ।
ਦਰਸ਼ਕੋ, ਇਹ ਜਿਹੜੀ ਤੁਸੀਂ ਸਾਬਣ ਦੇਖ ਰਹੇ ਹੋ, ਇਹ ਰੰਧਾਵਾ ਟਰੇਡਿੰਗ ਕੰਪਨੀ ਦੀ ਆਪਣੀ ਬਣਾਈ ਹੋਈ ਸਾਬਣ ਹੈ, ਜੋ ਕਿ ਇਹ ਕਲੇਮ ਕਰਦੇ ਨੇ ਕਿ ਪੂਰੀ ਤਰ੍ਹਾਂ ਦੇ ਨਾਲ ਕੈਮੀਕਲ ਰਹਿਤ ਹੈ ਜੀ ਔਰ ਬੱਕਰੀ ਦੇ ਦੁੱਧ ਤੋਂ ਬਣਾਈ ਗਈ ਹੈ। ਕੀ ਇਹ ਗੱਲ ਬਿਲਕੁਲ ਸਹੀ ਹੈ ਰੰਧਾਵਾ ਸਾਹਿਬ?
ਬਿਲਕੁਲ ਜੀ, ਇਨਗਰੀਡੀਅੰਟਸ ਹੀ ਬਹੁਤ ਵਧੀਆ ਨੇ ਜੀ ਇਹਦੇ ਵਿੱਚ।
ਠੀਕ ਹੈ ਜੀ।
ਜਿਸ ਤਰ੍ਹਾਂ ਬਹੁਤ ਨੈਚੁਰਲ ਇਨਗਰੀਡੀਅੰਟਸ ਨੇ, ਜਿਵੇਂ ਐਲੋਵੀਰਾ ਹੋ ਗਿਆ ਅਤੇ ਹਨੀ ਹੋ ਗਿਆ ਅਤੇ ਗੋਟ ਮਿਲਕ ਹੋ ਗਿਆ ਜਾਂ ਗ੍ਰੈਸਲਿਨ ਬੇਸ ਹੋ ਗਿਆ ਅਤੇ ਨੀਮ ਹੋ ਗਿਆ। ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਯਾਨੀ ਕਿ ਪੈਂਦੀਆਂ ਨੇ ਅਤੇ ਜਿਵੇਂ ਚੌਲਾਂ ਦਾ ਆਟਾ ਹੋ ਗਿਆ, ਬਹੁਤ ਜ਼ਿਆਦਾ ਠੰਡੀ ਤਸੀਰ ਇਸ ਚੀਜ਼ ਦੀ ਹੈ।
ਠੀਕ ਹੈ ਜੀ।
ਇਹ ਇਨਗਰੀਡੀਅੰਟਸ ਹੈਗਾ ਜਿਹੜਾ ਆਪਣੀ ਸਕਿਨ ਵਾਸਤੇ ਮੰਨ ਕੇ ਚਲੋ ਬਹੁਤ ਹੀ ਲਾਹੇਵੰਦ ਹੈ।
ਓਕੇ ਜੀ।
ਹਾਂਜੀ ਹਾਂ,
ਅੱਜ ਕੱਲ੍ਹ ਕੀ ਹੈ, ਮਾਰਕੀਟ ਦੇ ਵਿੱਚ ਰੰਧਾਵਾ ਸਾਹਿਬ ਔਰਗੈਨਿਕ ਦੇ ਨਾਂ ਤੇ ਬਹੁਤ ਸਾਰੀ ਠੱਗੀ ਵੀ ਮਾਰੀ ਜਾਂਦੀ ਹੈ।
ਬਿਲਕੁਲ ਜੀ।
ਹੋਰ ਜਗ੍ਹਾ ਤੋਂ ਚੀਜ਼ਾਂ ਲੈ ਕੇ ਉਹਦੀ ਆਪਦੀ ਲੈਵਲਿੰਗ ਕਰਕੇ ਆਪਦਾ ਮਾਰਕਾ ਦੇ ਕੇ ਉਹਨੂੰ ਵੇਚਿਆ ਜਾਂਦਾ।
ਹਾਂਜੀ ਹਾਂਜੀ।
ਕੀ ਤੁਸੀਂ ਵੀ ਇਹੋ ਜਿਹਾ ਕੁਛ ਤਾਂ ਨਹੀਂ ਕਰਦੇ, ਜਾਂ ਕੋਈ ਕੀ ਤੁਸੀਂ ਖੁਦ ਆਪ ਸਾਰਾ ਕੁਝ ਤਿਆਰ ਕਰਦੇ ਹੋ?
ਨਹੀਂ ਜੀ, ਹਾਂਜੀ, ਇਹ ਮੈਨੂਫੈਕਚਰ ਇਹਦੀ ਆਪਦੀ ਹੈ ਜੀ। ਬਿਲਕੁਲ, ਅਸੀਂ ਆਪਦੇ ਘਰ ਦੇ ਵਿੱਚ ਹੈਂਡਮੇਡ ਪ੍ਰੋਡਕਟ ਇਹ ਜਿੰਨੇ ਵੀ ਬਣਦੇ ਆ, ਹੋਮਮੇਡ ਐਂਡ ਹੈਂਡਮੇਡ ਸਾਰੇ ਪ੍ਰੋਡਕਟ।
ਠੀਕ ਹੈ ਜੀ। ਓਕੇ ਜੀ।
ਜਾਣੀ ਕਿ ਅਸੀਂ ਤਾਂ ਕਸਟਮਰ ਨੂੰ ਇਹ ਵੀ ਕਹਿੰਦੇ ਆ ਵੀ ਜੇ ਕਿਸੇ ਨੇ ਆਪਦੀ ਪਸੰਦੀਦਾ ਦਾ ਫਲੇਵਰ ਬਣਵਾ ਕੇ ਲੈ ਕੇ ਜਾਣਾ ਤਾਂ ਸਾਡੇ ਕੋਲ ਵਿਜ਼ਿਟ ਕਰੋ, ਅਸੀਂ ਤੁਹਾਨੂੰ ਤੁਹਾਡੇ ਪਸੰਦ ਦਾ ਫਲੇਵਰ ਬਣਾ ਕੇ ਦੇ ਦਾਂਗੇ।
ਠੀਕ ਹੈ ਜੀ। ਓਕੇ।
ਗੋਡ ਮਿਲਕ ਹੋ ਗਿਆ, ਜਿਵੇਂ ਅਸੀਂ ਛੇ ਸੱਤ ਪ੍ਰੋਡਕਟ ਆ ਜਿਹੜੇ ਉਹ ਫਲੇਵਰ ਬਣਾ ਰਹੇ ਹਾਂ, ਜਿਹੜੇ ਆਮ ਰੋਜ਼ਾਨਾ ਦੀ ਰੂਟੀਨ ਦੇ ਵਿੱਚ ਵਰਤੋਂ ਦੇ ਵਿੱਚ ਆਉਂਦੇ ਆ।
ਓਕੇ ਜੀ। ਠੀਕ ਹੈ ਜੀ। ਕਿਹੜੇ ਕਿਹੜੇ ਫਲੇਵਰ ਬਣਾ ਰਹੇ ਹੋ ਜੀ ਤੁਸੀਂ ਇਹਦੇ ਵਿੱਚ?
ਦੇਖੋ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡਾ ਗੋਟ ਮਿਲਕ ਦਾ ਸੀਗਾ, ਜਿਹੜਾ ਬਹੁਤ ਹੀ ਯਾਨੀ ਕਿ ਭਰਾਵਾਂ ਨੇ ਪਸੰਦ ਕਰਿਆ, ਭੈਣਾਂ ਨੇ।
ਸਟਾਰਟਿੰਗ ਇਹ ਸੀਗਾ, ਇੱਥੋਂ ਸਟਾਰਟਿੰਗ ਕੀਤੀ ਸੀ ਤੁਸੀਂ?
ਹਾਂ, ਸਟਾਰਟਿੰਗ ਇਹ ਕਰਿਆ ਫਿਰ ਜੋ ਇਹ ਗੋਟ ਮਿਲਕ ਤੋਂ ਬਾਅਦ ਹੀ ਅਸੀਂ ਸੋਚਿਆ ਵੀ ਕਿਉਂ ਨਾ ਆਪਾਂ ਹੈਂਡਮੇਡ ਪ੍ਰੋਡਕਟ ਹੋਰ ਵੀ, ਸਾਬਣ ਤਾਂ ਹਰ ਇੱਕ ਲੋੜ ਹੈਗੀ। ਠੀਕ ਹੈ ਜੀ।
ਠੀਕ ਹੈ ਜੀ।
ਗੋਟ ਮਿਲਕ ਤੋਂ ਬਾਅਦ ਅਸੀਂ ਸੋਚਿਆ ਵੀ ਇਹਦਾ ਜਿਹੜਾ ਹਲਦੀ ਅਤੇ ਟਮਾਟਰ ਦਾ, ਤੇ ਇਹ ਹਲਦੀ ਅਤੇ ਟਮਾਟਰ ਨਾਲ ਉਹ ਸਭ ਬਿਲਕੁਲ ਹੀ ਹੰਡਰਡ ਵਨ ਪਰਸੈਂਟ ਇਹਦੇ ਵਿੱਚ ਇਨਗਰੀਡੀਅੰਟਸ ਜਿਹੜਾ ਪਾਇਆ ਜਾਂਦਾ, ਕੋਈ ਕਲਰ ਨਹੀਂ ਪਾਇਆ ਜਾਂਦਾ, ਕੋਈ ਰੰਗ ਨਹੀਂ ਪਾਇਆ ਜਾਂਦਾ, ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਕੈਮੀਕਲ ਪਾਇਆ ਜਾਂਦਾ।
ਓਕੇ ਜੀ। ਠੀਕ ਹੈ ਜੀ।
ਜਿਹੜਾ ਇਹ ਪ੍ਰੋਡਕਟ ਹੈ ਹਲਦੀ ਅਤੇ ਟਮਾਟਰ ਦਾ, ਤੁਹਾਡੀਆਂ ਅੱਖਾਂ ਦੇ ਸਾਹਮਣੇ ਵੀ ਅਸੀਂ ਇਹਨੂੰ ਇਹਦੇ ਵਿੱਚ ਪ੍ਰੋਸੈਸ ਕਰਕੇ ਪਾ ਕੇ ਤੁਹਾਨੂੰ ਸਾਬਣ ਤਿਆਰ ਕਰਕੇ ਦੇ ਦਾਂਗੇ।
ਉਹ ਤੋਂ ਅਗਲਾ ਜੀ।
ਅਗਲਾ ਹੈਗਾ, ਦੇਖੋ ਆਪਾਂ ਮਲਤਾਨੀ ਮਿੱਟੀ ਹੈ ਜਿਹੜੀ, ਮਲਤਾਨੀ ਮਿੱਟੀ ਨੂੰ ਕੌਣ ਨਹੀਂ ਜਾਣਦਾ।
ਬਿਲਕੁਲ ਜੀ।
ਠੀਕ ਹੈ ਜੀ। ਇੱਕ ਠੰਡੀ ਤਸੀਰ ਆ, ਬਹੁਤ ਹੀ ਨੈਚੁਰਲ ਹੈ, ਪਹਾੜੀਆਂ
ਪੀੜ੍ਹੀ ਦਰ ਪੀੜ੍ਹੀ ਆਪਣੇ ਬਜ਼ੁਰਗ ਇਹਨੂੰ ਵਰਤੋਂ ਕਰਦੇ ਆਏ ਨੇ ਜੀ।
ਵਰਤੋਂ ਕਰਦੇ ਆ ਰਹੇ ਨੇ। ਠੀਕ ਹੈ, ਪਰ ਪੁਰਾਣੇ ਟਾਈਮ ਦੇ ਵਿੱਚ ਜਿਹੜੀਆਂ ਲੇਡੀਜ਼ ਸੀ ਉਹ ਇਹਨੂੰ ਯੂਜ਼ ਕਰਦੀਆਂ ਡਾਇਰੈਕਟਲੀ।
ਓਕੇ।
ਠੀਕ ਹੈ ਜੀ। ਫਿਰ ਹੁਣ ਅਸੀਂ ਕੀ ਕਰਦੇ ਹਾਂ, ਅਸੀਂ ਇਹਨੂੰ ਪਾਊਡਰ ਫਾਰਮ ਦੇ ਵਿੱਚ ਲੈ ਕੇ ਆ ਇਸ ਤਰ੍ਹਾਂ ਪਹਿਲਾਂ ਇਹਦਾ ਪਾਊਡਰ ਪ੍ਰੋਸੈਸ ਕਰਦੇ ਹਾਂ। ਠੀਕ ਹੈ, ਤੇ ਇਹ ਉਸ ਤੋਂ ਬਾਅਦ ਵੀ ਇਹ ਤੁਹਾਨੂੰ ਲਾ ਕੇ ਕੋਈ ਦੋ ਮਿੰਟ ਚਾਰ ਮਿੰਟ ਰੱਖਣ ਦੀ ਜ਼ਰੂਰਤ ਨਹੀਂ, ਤਾਂ ਅਸੀਂ ਇਹਨੂੰ ਪ੍ਰੋਡਕਟ ਦੇ ਰੂਪ ਦੇ ਵਿੱਚ
ਓਕੇ, ਪ੍ਰੋਪਰ ਸਾਬਣ ਬਣਾ ਦਈਏ।
ਪ੍ਰੋਪਰ ਸਾਬਣ ਬਣਾਤੀ।
ਠੀਕ ਹੈ ਜੀ।
ਜਿਸ ਤਰ੍ਹਾਂ ਮਲਤਾਨੀ ਦੇ ਨਾਲ ਇਹਦੇ ਬੈਨੀਫਿਟ ਕੀ ਹੈ ਇਹਦਾ, ਤੁਸੀਂ ਛਾਈਆਂ ਦੀ ਸਮੱਸਿਆ ਜਿੱਥੇ ਭੈਣਾਂ ਬੀਬੀਆਂ ਨੂੰ, ਉੱਥੇ ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਅਗਲਾ ਜੀ।
ਠੀਕ ਹੈ। ਅਗਲਾ ਹੈਗਾ ਜੀ ਫਿਰ ਹਨੀ। ਹਨੀ ਬਹੁਤ ਹੀ ਇੱਕ ਐਂਟੀ ਬੈਕਟੀਰੀਅਲ ਯਾਨੀ ਕਿ ਪ੍ਰੋਡਕਟ ਹੈ, ਸਿਹਤ ਲਈ ਬਹੁਤ ਹੀ ਲਾਹੇਵੰਦ ਹੈ।
ਠੀਕ ਹੈ ਜੀ।
ਤੁਸੀਂ ਹਨੀ ਦੀ ਜਦੋਂ ਸਾਬਣ ਲਾਓਗੇ, ਸਭ ਤੋਂ ਪਹਿਲੀ ਗੱਲ ਤਾਂ ਖੁਸ਼ਕੀ ਨਹੀਂ ਆਉਂਦੀ ਜੀ।
ਠੀਕ ਹੈ ਜੀ।
ਠੀਕ ਹੈ। ਦੂਸਰੀ ਗੱਲ ਹੈ ਕਿ ਜਿਵੇਂ ਆਪਾਂ ਫਿਣਸੀਆਂ ਦਾਗ ਧੱਬੇ ਪੈ ਜਾਂਦੇ ਆ, ਉਹ ਹਨੀ ਦੀ ਸਾਬਣ ਨਾਲ ਤੁਹਾਨੂੰ ਬਿਲਕੁਲ ਵੀ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ।
ਨੈਚੁਰਲ ਹਨੀ ਪਾਇਆ ਜਾਂਦਾ, ਟਾਹਲੀ ਵਾਲਾ ਇਹਦੇ ਵਿੱਚ ਜਿਹੜਾ ਸ਼ਹਿਦ ਹੈ ਉਹ ਇਹਦੇ ਵਿੱਚ ਇਨਗਰੀਡੀਅੰਟਸ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ, ਕੁਝ ਹਲਦੀ ਦਿੱਤੀ ਜਾਂਦੀ ਹੈ, ਕੁਝ ਕਈ ਚੀਜ਼ਾਂ ਦਿੱਤੀਆਂ ਜਾਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਨੈਕਸਟ,
ਉਸ ਤੋਂ ਅੱਗੇ ਮੈਂ ਦੇਖ ਰਿਹਾ ਕਿ ਡੱਬੇ ਦੇ ਵਿੱਚ ਵੀ ਤੁਸੀਂ ਕੁਝ ਰੱਖਿਆ ਹੈ।
ਹਾਂ, ਸਾਡੀ ਇਹ ਇੱਕ ਖਾਸੀਅਤ ਹੈ ਰਾਓ ਸਾਹਿਬ, ਦੇਖੋ ਜਿਵੇਂ ਮੈਂ ਦਿਖਾ ਰਿਹਾ ਤੁਹਾਨੂੰ, ਇਹਦੇ ਵਿੱਚ ਨਾ ਜਾਣੀ ਕਿ ਜਿਹੜਾ ਵੀ ਇਨਗਰੀਡੀਅੰਟਸ ਸਾਰੀਆਂ ਸਾਬਣਾਂ ਦੇ ਵਿੱਚ ਪੈਂਦਾ, ਉਹ ਇੱਕ ਸੌ ਇੱਕ ਪਰਸੈਂਟ ਓਰੀਜਨਲ ਪੈਂਦਾ ਤੇ ਇੱਕ ਸੌ ਇੱਕ ਪਰਸੈਂਟ ਪੈਂਦਾ।
ਹਾਂਜੀ, ਓਕੇ ਜੀ।
ਕੋਈ ਇਹ ਨਹੀਂ ਹੈਗਾ ਵੀ ਅਸੀਂ ਕੋਈ ਸਟਿੱਕਰ ਲਾਤਾ। ਜਿਸ ਤਰ੍ਹਾਂ ਹੁਣ ਐਲੋਵੀਰਾ ਸਾਡੀ ਖੁਦ ਦੀ ਪਹਿਲਾਂ ਪੇਸਟ ਕਰੀ ਆ, ਠੀਕ ਹੈ ਜੀ, ਐਲੋਵੀਰਾ ਖੇਤ ਦੇ ਵਿੱਚ ਲਗਾਈ ਹੈ।
ਹੂੰ ਹਾਂਜੀ, ਓਕੇ।
ਜਿੰਨੀ ਸਾਬਣ ਸਾਡੀ ਸੇਲ ਹੁੰਦੀ ਹੈ ਜਾਂ ਨਰਸਰੀਆਂ ਚੋਂ ਅਸੀਂ ਪਰਚੇਜ਼ ਕਰਦੇ ਹਾਂ, ਤਾਂ ਉਹ ਮੰਨ ਕੇ ਚਲੋ ਪਹਿਲਾਂ ਉਹਦਾ ਪੇਸਟ ਬਣਦਾ, ਪੇਸਟ ਤੋਂ ਬਾਅਦ ਉਹ ਇੱਕ ਸਾਬਣ ਦਾ ਰੂਪ ਧਾਰਨ ਦੀ ਹੈ।
ਓਕੇ ਜੀ।
ਐਲੋ ਐਲੋਵੀਰਾ ਤੇ ਇੱਕ ਨਿੰਮ, ਇਹ ਇਦਾਂ ਦੀ ਸਾਬਣ ਹੈ ਯਾਨੀ ਕਿ ਇਹ ਤੁਹਾਡੇ ਵਾਲਾਂ ਵਾਸਤੇ ਬਹੁਤ ਹੀ ਲਾਹੇਵੰਦ ਹੈ।
ਠੀਕ ਹੈ ਜੀ।
ਇੱਕ ਮੈਂ ਛੋਟੀ ਜਿਹੀ ਜਾਣਕਾਰੀ ਲਈ ਤੁਹਾਨੂੰ ਗੱਲ ਕਹਿਣਾ, ਬਹੁਤ ਇੱਕ ਨਾ ਕਈ ਮਾਰਕੀਟ ਦੇ ਵਿੱਚ ਸਾਬਣਾਂ ਦੇ ਉੱਪਰ ਟੈਲੋ ਲਿਖਿਆ ਹੁੰਦਾ ਜੀ, ਉਹਦੇ ਵਿੱਚ ਇੱਕ ਸੌ ਇੱਕ ਪਰਸੈਂਟ ਥ੍ਰੀ ਥ੍ਰੀ ਗ੍ਰੇਡ ਸਾਬਣ ਆ, ਉਹ ਇੱਕ ਸੌ ਇੱਕ ਪਰਸੈਂਟ ਉਹਦੇ ਵਿੱਚ ਐਨੀਮਲ ਦੀ ਚਰਬੀ ਪਾਈ ਜਾਂਦੀ ਹੈ।
ਠੀਕ ਹੈ ਜੀ। ਓਕੇ। ਹਾਂਜੀ,
ਠੀਕ ਹੈ, ਅਸੀਂ ਇੱਕ ਚੀਜ਼ ਨੂੰ ਟਾਰਗੇਟ ਲੈ ਕੇ ਚੱਲੇ ਹਾਂ ਵੀ ਆਪਣਾ ਪ੍ਰੋਡਕਟ ਹੈ ਜਿਹੜਾ ਹਰ ਇੱਕ ਘਰ ਦੇ ਵਿੱਚ ਵਰਤਿਆ ਜਾਵੇ, ਕਿਉਂਕਿ ਜੇ ਗਰੀਬ ਹੈ ਤਾਂ ਕੀ ਉਹਨੂੰ ਕੈਂਸਰ ਨਹੀਂ ਹੁੰਦਾ, ਜਾਂ ਅਮੀਰ ਹੈ ਕੋਈ ਉਹਨੂੰ, ਮੰਨ ਕੇ ਚੱਲ ਵੀ ਹਰ ਇੱਕ ਸਕਿਨ ਦੀ ਪ੍ਰੋਬਲਮ ਗਰੀਬ ਵੀ ਠੀਕ ਕਰੇ, ਅਮੀਰ ਵੀ ਠੀਕ ਕਰੇ।
ਬਿਲਕੁਲ ਜੀ। ਓਕੇ, ਠੀਕ ਹੈ ਜੀ।
ਹਾਂਜੀ,
ਕੀ ਰੇਟ ਰੱਖਿਆ ਤੁਸੀਂ ਇਹਦਾ, ਕੀ ਰੇਟ ਦੱਸਣਾ ਚਾਹੋਗੇ?
ਬਿਲਕੁਲ ਜੈਨੂਨ ਚਾਲੀ ਰੁਪਏ ਪੀਸ ਰੱਖਿਆ ਜੀ।
ਓਕੇ ਜੀ।
ਹਾਂਜੀ ਹਾਂ, ਇਹ ਸਰ ਸਾਨੂੰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਕੰਟੈਕਟ ਕਰੋ ਆਨਲਾਈਨ।
ਇਹ ਮਿਲੂ ਕਿੱਥੋਂ ਜੀ? ਆਨਲਾਈਨ ਉਹ ਤੁਸੀਂ ਘਰ ਵੀ ਭੇਜ ਦਿੰਦੇ ਹੋ?
ਹਾਂਜੀ, ਆਨਲਾਈਨ ਬਾਏ ਪਾਰਸਲ ਤੁਹਾਡੇ ਘਰ ਦੇ ਵਿੱਚ ਆਊਗੀ।
ਠੀਕ ਹੈ ਜੀ।
ਅਗਰ ਕਿਸੇ ਨੇ ਲੌਂਗੋਵਾਲ ਦੇ ਵਿੱਚੋਂ ਲੈ ਕੇ ਜਾਣੀ ਹੋਵੇ ਤਾਂ ਮੰਡੇਰਾ ਵਾਲਾ road near government school.
Okay.
ਹਾਂਜੀ ਹਾਂਜੀ,
ਸੋ ਦਰਸ਼ਕੋ, ਉਮੀਦ ਹੈ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਦੀ ਦਿੱਤੀ ਜਾਣਕਾਰੀ ਹੈ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਊਗੀ। ਸੋ ਇਹ ਸਾਬਣਾਂ ਜਿੰਨੇ ਵੀ ਫਲੇਵਰ ਬਾਈ ਜਗਦੀਪ ਰੰਧਾਵਾ ਜੀ ਨੇ ਦੱਸੇ ਨੇ, ਇਹ ਤੁਸੀਂ ਆ ਕੇ ਖੁਦ ਦੇਖ ਕੇ ਖਰੀਦਣੇ ਚਾਹੋ ਤਾਂ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਮੰਡੇਲ ਕਲਾਂ ਵਾਲਾ ਅੱਡਾ ਜਿਹੜਾ ਬੱਸ ਸਟਾਪ ਹੈ, ਉੱਥੇ ਇਹਨਾਂ ਦੀ ਸ਼ਾਪ ਹੈ, ਤੁਸੀਂ ਉੱਥੋਂ ਲੈ ਕੇ ਜਾ ਸਕਦੇ ਹੋ, ਜਾਂ ਅਸੀਂ ਸਕਰੀਨ ਦੇ ਉੱਪਰ ਨੰਬਰ ਦੇ ਦਾਂਗੇ, ਉੱਥੇ ਤੁਸੀਂ ਆਨਲਾਈਨ ਆਰਡਰ ਕਰੋਗੇ ਤਾਂ ਤੁਹਾਡੇ ਘਰ ਤੱਕ ਵੀ ਇਹਦੀ ਪਹੁੰਚ ਕੀਤੀ ਜਾਊਗੀ। ਸੋ ਬਹੁਤ ਬਹੁਤ ਧੰਨਵਾਦ ਰੰਧਾਵਾ ਸਾਹਿਬ, ਤੁਸੀਂ ਇੰਨੀ ਵਧੀਆ ਵਡਮੁੱਲੀ ਜਾਣਕਾਰੀ ਦਿੱਤੀ ਹੈ ਤੇ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਦੇ ਜਾਣਕਾਰੀ ਕੰਮ ਆਊਗੀ ਜੀ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।